ਨਾਮ ਜਗਜੀਤ ਸਿੰਘ।
ਹਾਂ, ਕੀ ਹੋਇਆ, ਕੀ ਵੇਖਿਆ ਤੁਸੀਂ?
ਅਸੀਂ ਮੈਡੀਸਿਨ ਦੇ ਰਹੇ ਸਾਂ ਤੇ ਉਧਰੋਂ ਦੋ ਵਿਅਕਤੀ ਆਏ ਤੇ ਉਹਨਾਂ ਨੇ ਗੋਲੀ ਚਲਾ ਦਿੱਤੀ।
ਹੂੰ ਹੂੰ ਅੱਛਾ, ਕਿੱਥੇ ਕਿੱਥੇ ਵੱਜੀ ਸੀ ਗੋਲੀ?
ਡਾਕਟਰ ਸਾਹਿਬ ਦੇ ਬਾਂਹ ਦੇ ਵੱਜੀ ਜੇ, ਇੱਕ ਪੇਟ ਤੇ।
ਅੱਛਾ।
ਹਾਂਜੀ, ਉਹਨਾਂ ਪੰਜ ਫਾਇਰ ਕੀਤੇ, ਦੋ ਉਹਨਾਂ ਦੇ ਮਿਸ ਹੋਏ।
ਅੱਛਾ। ਪਹਿਲਾਂ ਵੀ ਉਹਨਾਂ ਥਰਡ ਪਰ ਪਾਈਆਂ ਹੈਗੇ?
ਹਾਂਜੀ, ਸੱਟ। ਹਾਂਜੀ।
ਅੱਛਾ, ਪਹਿਲਾਂ ਗੋਲੀ ਗਾਲੀ ਚੱਲੀ?
ਹਾਂਜੀ, ਬਾਹਰ ਚਲੀ ਗੋਲੀ ਉਹਨਾਂ।
ਅੱਛਾ, ਇਹਨਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਦੇਣਾ ਹੈ।
ਕਾਰਵਾਈ ਹੋਈ ਕੋਈ?
ਕਾਰਵਾਈ ਹਾਂਜੀ ਹੁੰਦੀ ਰਹੀ ਕਾਰਵਾਈ ਤੇ।
ਹੂੰ, ਕੀ ਹੁੰਦਾ?
ਉਹ ਮੈਂ ਥਾਣੇ ਵਾਲਿਆਂ ਨੂੰ।
ਮੁਲਾਜ਼ਮਾਂ ਦੇ ਅੰਦਰ ਅੰਦਰ ਮੌਕਾ ਵੇਖਣ।
ਅੱਛਾ, ਹੁਣ ਆਈ ਪੁਲਿਸ? ਹੁਣ ਆਈ?
ਹਾਂਜੀ, ਹੁਣ ਵੀ ਆਈ।
ਆਈ ਪੁਲਿਸ। ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਸਾਬੀ ਜੀ।
ਹਾਂ ਸਰ, ਕੀ ਹੋਇਆ?
ਭਾਈ, ਅਸੀਂ ਤੇ ਇੱਥੇ ਕੰਮ ਕਰਦੇ ਪਏ ਸੀ, ਮੈਂ ਲੈਬ ਦਾ ਕੰਮ ਕਰਦਾ ਸੀ ਤੇ ਉਹ ਦੋ ਤਿੰਨ ਜਾਣੇ ਆਏ ਪਹਿਲਾਂ ਵੀ, ਅੰਦਰ ਸਾਰਾ ਕੁਝ ਵੇਖ ਕੇ ਗਏ ਨੇ ਮੌਕੇ ਦੇ ਅੰਦਰ, ਤੇ ਡਾਕਟਰ ਸਾਹਿਬ ਨੂੰ ਲੱਭਦੇ ਪਏ ਸੀ।
ਅੱਛਾ। ਅੱਛਾ।
ਮੁੜ ਕੇ ਅਚਾਨਕ ਡਾਕਟਰ ਸਾਹਿਬ ਆ ਗਏ ਅੰਦਰ ਮੈਡੀਕਲ ਸਟੋਰ ਤੇ, ਤੇ ਉਧਰੋਂ ਉਹਨਾਂ ਫਿਰ ਵਾਲ ਵਾਲ ਕੱਢ ਕੇ ਤੇ ਗੋਲੀਆਂ ਚਲਾਤੀਆਂ।
ਹੂੰ। ਅੱਛਾ।
ਹਾਂਜੀ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀ, ਇੱਕ ਬਾਹਰ ਸੀ।
ਅੱਛਾ, ਦੋ ਜਣੇ ਅੰਦਰ ਆਏ?
ਦੋ ਜਾਣੇ ਅੰਦਰ ਆਏ।
ਅੱਛਾ।
ਹਾਂਜੀ।
ਕਿੱਥੇ ਕਿੱਥੇ ਲੱਗੀ ਗੋਲੀ?
ਬਾਂਹ ਤੇ ਲੱਗੀਆਂ ਜੇ, ਇੱਕ ਪੇਟ 'ਚ ਲੱਗੀ ਜੇ।
ਹੂੰ। ਹੂੰ, ਕੀ ਹਾਲਤ ਕੀ ਨਰਸਾਂ ਦੀ?
ਠੀਕ ਨੇ ਹੁਣ ਜਿੱਦਾਂ। ਹਾਂਜੀ ਹਾਂਜੀ, ਹੈਗੀ।
ਉਹਦੀ ਸੀਸੀਟੀਵੀ ਫੁਟੇਜ ਆਏਗੀ? ਦਿਖਾਓਗੇ? ਹਾਂ।
ਉਤੋਂ ਤੇ ਚੱਲਿਆ ਸੀ ਭੋਗ ਵਾਲੇ ਘਰ।
ਅੱਛਾ ਜੀ।
ਪਤਾ ਨਹੀਂ ਮਗਰੋਂ ਹੀ ਮੁੰਡੇ ਆਏ ਨੇ ਦੋ ਤਿੰਨ ਜਾਣੇ, ਤੇ ਉਹ ਪਹਿਲਾਂ ਦਵਾਈ ਮੰਗਦੇ ਆ, ਦਵਾਈ ਲੈ ਕੇ ਤੇ ਮੁੜ ਕੇ ਉਹਨਾਂ ਨੇ ਗੋਲੀਆਂ ਮਾਰਤੀਆਂ।
ਹੂੰ।
ਅਸੀਂ ਤੇ ਘਰ ਹਾਂ।
ਉਹਨੇ ਪੈਸੇ ਪੂਸੇ ਮੰਗੇ ਸੀ ਪਹਿਲਾਂ ਤੁਹਾਡੇ ਕੋਲ?
ਨਹੀਂ ਪੁੱਤ।
ਨਹੀਂ, ਕਹਿੰਦੇ ਨੇ ਪੈਸੇ ਮੰਗਦੇ, ਫਰੋਤੀ ਹੁੰਦੀ ਸੀ, ਫਰੋਤੀ ਦੀ ਕਾਲ ਆਉਂਦੀ ਸੀ, ਫੋਨ ਆਉਂਦਾ ਸੀ ਤੁਹਾਨੂੰ ਵੀ ਪੈਸੇ ਦਿਓ, ਹੈ ਜੀ?
ਆਹੋ, ਉਹ ਤੇ ਪਹਿਲਾਂ ਆਉਂਦੇ ਸੀ ਤੇ ਮੁੜ ਕੇ ਤੇ ਕੋਈ ਗੱਲ ਨਹੀਂ, ਹੁਣ ਤੇ ਠੰਡ ਠੰਡੌਲਾ ਹੋ ਗਿਆ ਹੈ।
ਕਿੰਨੇ ਪੈਸੇ ਮੰਗੇ ਸੀ? ਕਿੰਨੇ ਪੈਸੇ ਮੰਗੇ ਸੀ?
ਪਤਾ ਨਹੀਂ ਪੰਜਾਹ ਖਰੇ ਕਿੰਨਾ ਮੰਗਦੇ।
ਅੱਛਾ ਜੀ। ਗੋਲੀ ਵੀ ਚੱਲੀ ਸੀ ਨਾ ਘਰ ਦੇ ਬਾਹਰ?
ਹਾਂਜੀ, ਚੱਲੀ, ਅੱਗੇ ਵੀ ਚਲਾਈ। ਹਾਂਜੀ।
ਗੋਲੀ ਵੀ ਚੱਲੀ ਸੀ?
ਹਾਂਜੀ।
ਉਦੋਂ ਪੁਲਿਸ ਆਈ ਸੀ?
ਹਾਂਜੀ, ਆਈ।
ਕਾਰਵਾਈ ਕੀਤੀ ਪੁਲਿਸ ਨੇ ਕੋਈ?
ਹਾਂਜੀ, ਕਾਰਵਾਈ ਤਾਂ ਬਥੇਰੀ ਕਰਨ ਡਏ, ਪਰ ਹੁਣ।
ਸਿਕਿਉਰਿਟੀ ਦਿੱਤੀ ਤੁਹਾਨੂੰ? ਗਨ ਗਨਮੈਨ ਦਿੱਤੇ ਸੀ?
ਹਾਂਜੀ। ਦਿੱਤਾ ਹੈ।
ਅੱਜ ਗਨਮੈਨ ਨਹੀਂ ਆਏ?
ਅੱਜ ਨਹੀਂ, ਮੇਰਾ ਖਿਆਲ ਪਤਾ ਨਹੀਂ ਆਇਆ ਨਹੀਂ ਖਰੇ।
ਕਿੰਨੇ ਕਿੰਨੇ ਮੁੰਡੇ ਆਏ ਸੀਗੇ?
ਤਿੰਨ ਨੇ, ਇੱਕ ਬਾਹਰ ਸੀ ਤੇ ਦੋ ਨੇ ਗੋਲੀ ਚਲਾਈ ਹੈ, ਫਿਰ ਦੋ ਆਏ। ਹਾਂਜੀ।
ਹੁਣ ਮੰਗ ਕੀ ਕਰਦੇ, ਕੀ ਇਨਸਾਫ ਹੋਣਾ ਚਾਹੀਦਾ?
ਮੰਗ ਤਾਂ ਭਾਜੀ ਅਸੀਂ ਤੇ ਕੀ ਕਰਨੀ ਹੈ, ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਦੀ ਚੱਲ ਇਹੋ ਹੀ ਆ ਵੀ ਮਹਾਰਾਜ ਸੁੱਖ ਰੱਖੇ, ਹੋਰ ਮੰਗ ਅਸਾਂ ਕਾਹਦੀ ਮੰਗਣੀ ਹੈ ਵੀ ਇੱਥੇ ਪਈ।
ਹਾਂਜੀ। ਹੂੰ ਹੂੰ। ਹਾਂਜੀ। ਸਰਕਾਰ 'ਤੇ ਕੋਈ ਗਿਲਾ ਹੈਗਾ ਤੁਹਾਨੂੰ? ਸਰਕਾਰ ਨੇ ਤੁਹਾਨੂੰ ਸਿਕਿਉਰਿਟੀ ਨਹੀਂ ਦਿੱਤੀ?
ਸਿਕਿਉਰਿਟੀ ਤਾਂ ਉਹਨਾਂ ਦਿੱਤੀ ਹੈ।
ਅੱਛਾ, ਪਰ ਅੱਜ ਆਈ ਨਹੀਂ?
ਅੱਜ ਆਏ ਨਹੀਂ।
ਕਿੰਨੇ ਗਨਮੈਨ ਦਿੱਤੇ ਸੀ?
ਇੱਕ ਹੀ ਜੇ।
ਇੱਕੋ ਹੀ ਦਿੱਤੇ?
ਇੱਕੋ ਹੀ, ਹਾਂਜੀ।
ਠੀਕ।
ਅੱਜ ਕਰੀਬ ਇੱਕ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਡਾਕਟਰ ਕੁਲਵਿੰਦਰ ਸਿੰਘ ਭੰਗੂ, ਜਿਹੜਾ ਦਾ ਭੰਗੂ ਹਸਪਤਾਲ ਆ ਸੁਧਾਰ ਅੱਡੇ 'ਚ, ਤੇ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਉਹ ਆਏ ਨੇ, ਮ, ਦਵਾਈ ਦਾ ਬਹਾਨਾ ਲਾ ਕੇ ਤੇ ਉਹਨਾਂ ਦਵਾਈ ਮੰਗੀ ਤੇ ਉਸ ਤੋਂ ਬਾਅਦ 'ਚ ਡਾਕਟਰ ਸਾਹਿਬ ਨੂੰ ਗੋਲੀਆਂ ਮਾਰ ਕੇ ਤੇ ਫਰਾਰ ਹੋ ਗਏ।
ਕਿੰਨੀਆਂ ਗੋਲੀਆਂ ਵੱਜੀਆਂ?
ਇਹ ਹੁਣ ਡਾਕਟਰ ਸਾਹਿਬ ਦੱਸਣਗੇ।
ਤੇ ਹਾਲਤ ਉਹਨਾਂ ਦੀ ਕਿਸ ਤਰ੍ਹਾਂ ਦੀ ਸੀ?
ਹਾਲਤ ਆਪਰੇਸ਼ਨ ਚੱਲ ਰਿਹਾ, ਠੀਕ ਹੈ ਜੀ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ?
ਇਹ ਹੁਣ ਖੰਗਾਲਾਂਗੇ ਤਫਤੀਸ਼ ਦੌਰਾਨ।